ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਤਬ ਮੈਂ ਦੇਖੇ ਧਰ ਕਰ ਧਿਆਨਾ, ਕਿਸ ਪ੍ਰਕਾਰ ਹੈ ਨਾਮ ਖਜ਼ਾਨਾ।
ਸਾਹਿਬ ਸੱਚੇ ਪਾਤਸ਼ਾਹ ਦੇ ਦਰ ਘਰ ਅੰਦਰ ਭਗਤੀ ਭਾਵ ਗੁਰੂ ਪਾਤਸ਼ਾਹ ਦੇ ਰਿੱਧੀਆਂ ਸਿੱਧੀਆਂ ਦਾ, ਖਜ਼ਾਨਿਆਂ ਦਾ ਸਾਰੇ ਦਾ ਸਾਰਾ ਵਰਣਨ ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ। ਫਿਰ ਦਰਸਾਉਣ ਲੱਗੇ ਦਾਤਾ ਜੀ, ਬਖਸ਼ਿਸ਼ਾਂ ਏਡੀਆਂ ਵੱਡੀਆਂ, ਖਜ਼ਾਨੇ ਏਡੇ ਵੱਡੇ ਸਤਿਗੁਰੂ ਦੇ, ਜਿਨ੍ਹਾਂ ਦੇ ਬਾਬਤ ਬਿਆਨ ਹੋ ਹੀ ਨਹੀਂ ਸਕਦਾ।
ਰੰਚਕ ਹਰ ਤਨ ਘਟਿਓ ਨ ਕੋਈ, ਅਦਭੁਤ ਗਤ ਅਵਲੋਕੀ ਸੋਈ।
ਰੰਚਕ ਮਾਤਰ, ਰਤੀ ਮਾਤਰ ਵੀ ਨਾਮ ਧਨ ਨਾ ਘਟਦਾ ਹੈ, ਨਾ ਘਟਿਆ ਹੈ, ਨਾ ਆਉਣ ਵਾਲੇ ਸਮੇਂ ਵਿੱਚ ਘਟੇਗਾ। ਇਹ ਅਦਭੁਤ ਲੀਲਾ ਹੈ।
ਬਦਿਓ ਅਨੰਤ ਗੁਨਾ ਭੰਡਾਰਾ, ਜਿਸ ਨਿਸਤਾਰੇ ਲੋਕ ਹਜ਼ਾਰਾ।
ਅਨੰਤ ਗੁਣਾ ਵੱਧ ਖਜ਼ਾਨਾ ਭਰ ਗਿਆ, ਭੰਡਾਰੇ ਭਰ ਗਏ ਔਰ ਲੋਕਾਈ ਦਾ ਪਾਰ ਉਤਾਰਾ ਹੋਇਆ, ਨਿਸਤਾਰਾ ਹੋਇਆ ਔਰ ਜਗਿਆਸੂਆਂ ਦਾ ਭਲਾ ਹੋਇਆ। ਜਗਿਆਸੂਆਂ ਨੂੰ ਰਾਹ ਮਿਲ ਗਿਆ ਉਦਾਰਤਾ ਦਾ, ਜਗਿਆਸੂਆਂ ਦਾ ਨਿਵਾਇਆ ਹੋਇਆ ਸੀਸ ਸਫਲਾ ਹੋ ਗਿਆ।
ਪ੍ਰਿਖ ਚਰਿੱਤਰ ਮੈਂ ਬਹੁ ਵਿਸਮਾਇਓ, ਨਿਜ ਮਤ ਕਰ ਕਿਛ ਜਾਈ ਨ ਪਾਇਓ।
ਗੁਰੂ ਜੀ ਦੇ ਜਿਤਨੇ ਵੀ ਕੌਤਕ ਹਨ, ਚਰਿੱਤਰ ਹਨ, ਖੇਡਾਂ ਰਚੀਆਂ ਹਨ, ਉਹ ਬਿਸਮਾਦਮਈ ਹਨ ਅਤੇ ਇਸ ਥੋੜ੍ਹੀ ਜਿਹੀ ਬੁੱਧੀ ਦੇ ਨਾਲ, ਥੋੜ੍ਹੀ ਜਿਹੀ ਅਕਲ ਨਾਲ ਉਹਨਾਂ ਅਦਭੁਤ ਖੇਡਾਂ ਨੂੰ ਨਹੀਂ ਸਮਝਿਆ ਜਾ ਸਕਦਾ।
ਤਬ ਮੈਂ ਤਿਨ ਕੇ ਹੋਏ ਅਗਾਰੀ, ਬਹੁਤ ਭਾਂਤ ਕੀ ਸਤਤ ਉਚਾਰੀ।
ਤਾਂ ਜਦੋਂ ਬਾਬਾ ਬੁੱਢਾ ਸਾਹਿਬ ਜੀ ਬੇਨਤੀਆਂ ਕਰ ਰਹੇ ਸਨ, ਪ੍ਰਸੰਗ ਵਰਣਨ ਕਰ ਰਹੇ ਸਨ, ਅਖੀਰ ਆਖਣ ਲੱਗੇ, ਗੁਰੂ ਅਮਰਦਾਸ ਪਾਤਸ਼ਾਹ ਦੇ ਸਨਮੁਖ ਆ ਕੇ ਇਹੋ ਕਿਹਾ, ਦਾਤਾ ਜੀ, ਹਰ ਪ੍ਰਕਾਰ ਜੇ ਬੁਲਾਇਆ ਹੈ ਤਾਂ ਤੁਸੀਂ ਬੋਲਣ ਦਾ ਬਲ ਦਿੱਤਾ ਹੈ, ਮਹਿਮਾ ਕਰਨ ਦਾ ਬਲ ਦਿੱਤਾ ਹੈ, ਇਹ ਸਰੀਰ ਵੀ ਤੁਸੀਂ ਦਿੱਤਾ, ਇਹ ਸਵਾਸ ਵੀ ਤੁਸੀਂ ਬਖਸ਼ਿਸ਼ ਕੀਤੇ, ਦਾਤਾ ਜੀ, ਤੁਹਾਡੇ ਘਰ ਦਾ ਜਿਹੜਾ ਇਤਿਹਾਸ ਦਾ ਪ੍ਰਸੰਗ ਹੈ ਉਹ ਪ੍ਰਕਾਸ਼ਮਈ ਹੈ, ਜਿਵੇਂ ਸੂਰਜ ਦਾ ਪ੍ਰਕਾਸ਼ ਹੈ। ਹੁਣ ਸੂਰਜ ਦੀਆਂ ਕਿਰਨਾਂ ਨੂੰ ਪੂਰੇ ਤੌਰ ਤੇ ਕੋਈ ਵੀ ਵਰਣਨ ਨਹੀਂ ਕਰ ਸਕਦਾ। ਕਿਰਨਾਂ ਗੁਰੂ ਸਵਾਰਿਓ ਆਉਂਦੀਆਂ ਨੇ ਸੂਰਜ ਤੋਂ ਚੱਲ ਕੇ ਅਰਬਾਂ ਖਰਬਾਂ ਮੀਲ ਦੂਰੀ ਤੇ ਆ ਕੇ ਫਿਰ ਵਾਪਸ ਉਹ ਸੂਰਜ ਦੀਆਂ ਕਿਰਨਾਂ ਚਲੀਆਂ ਜਾਂਦੀਆਂ ਨੇ। ਪ੍ਰਕਾਸ਼ ਪ੍ਰਭਾਵ ਦਿਖਾਉਣ ਤੋਂ ਬਾਅਦ ਵਾਪਸ ਉਹ ਪ੍ਰਕਾਸ਼ ਚਲਾ ਜਾਂਦਾ ਹੈ। ਕੋਈ ਵੀ ਉਹਨਾਂ ਨੂੰ ਬਿਆਨ ਵਿੱਚ ਨਹੀਂ ਲਿਆ ਸਕਦਾ। ਇੱਦਾਂ ਦਾਤਾ ਜੀ ਦੇ ਕੌਤਕ ਹਨ, ਗੁਰੂ ਜੀ ਦੀਆਂ ਵਡਿਆਈਆਂ ਹਨ, ਗੁਰੂ ਪਾਤਸ਼ਾਹ ਦੀ ਸ਼ੋਭਾ ਹੈ।
ਸ਼੍ਰੀ ਗੁਰੂ ਅਮਰਦਾਸ ਵਖਿਆਤਾ, ਧੰਨ ਧੰਨ ਸਭ ਤੇ ਵਡ ਦਾਤਾ।
ਆਖਣ ਲੱਗੇ ਆਰਜ਼ੂ ਕਰਕੇ ਵੀ ਵੱਡੇ ਤੇ ਗਿਆਨ ਕਰਕੇ ਵੀ ਵੱਡੇ ਧੰਨ ਗੁਰੂ ਅਮਰਦਾਸ ਪਾਤਸ਼ਾਹ, ਜਿਨ੍ਹਾਂ ਦੇ ਪਰਥਾਏ ਕਿਹਾ ਜਾ ਸਕਦਾ ਧੰਨ ਸਤਿਗੁਰੂ, ਧੰਨ ਸਤਿਗੁਰੂ, ਧੰਨ ਸਤਿਗੁਰੂ, ਵੱਡੇ ਦਾਤਾ ਹਨ।
ਸਮ ਪਾਰਸ ਕੀ ਪਰਸਤ ਰਹੇ, ਨਰ ਲੋਹਾ ਕੰਚਨ ਤਾਂ ਗਹਿ।
ਗੁਰੂ ਪਾਰਸ ਹੈ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਨਰ ਲੋਹਾ, ਮਨੁੱਖ ਅਸੀਂ ਸਾਰੇ ਲੋਹੇ ਵਰਗੇ ਹਾਂ। ਕੰਚਨਤਾ ਗਏ, ਜਿਵੇਂ ਜਿਵੇਂ ਉਸ ਪਾਰਸ ਗੁਰੂ ਨਾਲ ਜੁੜ ਗਏ ਸਾਂ ਤਾਂ ਲੋਹੇ ਮਨੂਰ ਤੋਂ ਅਸੀਂ ਸੋਨਾ ਬਣ ਗਏ।
ਬਾਵਨ ਚੰਦਰ ਸਮ ਜਗ ਥਿਰੈ, ਨਰ ਤਰਵਰ ਸ਼੍ਰੀ ਖੰਡ ਸਭ ਕਰੇ।
ਜਿਤਨੇ ਵੀ ਜਗਿਆਸੂ ਹਨ ਉਹ ਤਰਵਰ ਸਮਾਨ ਹਨ, ਦਰਖਤ ਸਮਾਨ ਹਨ। ਗੁਰੂ ਬਾਵਨ ਚੰਦਨ ਹੈ, ਚੰਦਨ ਦੀ ਸੰਗਤ ਵਿੱਚ ਰਹਿ ਕੇ ਸਾਰੇ ਚੰਦਨ ਹੋ ਗਏ। ਬਾਬਾ ਬੁੱਢਾ ਸਾਹਿਬ ਜੀ ਇਹ ਹੁਣ ਪਾਰਸ ਕਲਾ ਦੱਸ ਰਹੇ ਨੇ। ਗੁਰੂ ਮਹਾਰਾਜ ਜੀ ਦੇ ਇਹਨਾਂ ਅੰਮ੍ਰਿਤ ਬਚਨਾਂ ਨੂੰ gurbani ਅੰਦਰ ਵੀ ਬਖਸ਼ਿਸ਼ ਭਰੇ ਬਚਨਾਂ ਨੂੰ ਉਦਾਹਰਨ ਦੇ ਰੂਪ ਵਿੱਚ ਪਾਤਸ਼ਾਹ ਜੀ ਨੇ ਵਰਣਨ ਕਰ ਦਿੱਤਾ ਹੈ, ਬਖਸ਼ਿਸ਼ ਕਰ ਦਿੱਤੀ ਹੈ ਕਿ ਤਰਵਰ ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਗੰਗਾ ਕੈ ਸੰਗ ਸਰਤਾ ਬਿਗਰੀ, ਸੋ ਸਰਤਾ ਗੰਗਾ ਹੋਈ ਨਿਬਰੀ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ।
ਪਾਰਸ ਨਾਲ ਜੁੜ ਕੇ ਤਾਂਬਾ ਲੋਹਾ ਸੋਨਾ ਹੋ ਗਿਆ। ਨਦੀਆਂ ਦਾ ਜਲ ਗੰਗਾ ਵਿੱਚ ਜਾ ਕੇ ਗੰਗਾ ਦਾ ਰੂਪ ਹੋ ਗਿਆ। ਗੁਰੂ ਬਾਵਨ ਚੰਦਨ ਦੀ ਸੰਗਤ ਕਰਨ ਨਾਲ ਚੰਦਨ ਹੀ ਹੋ ਗਏ, ਭਾਵ ਵੱਖਰੇ ਨਾ ਰਹਿ ਸਕੇ।
ਗੰਗਾ ਜਲ ਪਾਵਨ ਸਮ ਹੋਏ, ਆਏ ਅਪਾਵਨ ਵੀ ਮਿਲ ਕੋਏ।
ਮੈਲੇ ਤੋਂ ਮੈਲਾ ਜਲ ਵੀ ਗੰਗਾ ਵਿੱਚ ਆ ਕੇ ਗੰਗਾ ਦਾ ਰੂਪ ਸਰੂਪ ਹੋ ਗਿਆ ਔਰ ਸ਼ੁੱਧ ਹੋ ਗਿਆ।
ਇਕ ਸਮ ਸੋ ਸਗਰੇ ਕਰ ਦਏ, ਮੋਖ ਉਚਿਤ ਸੇਵਕ ਸਭ ਕੀਏ।
ਗੁਰੂ ਜੀ ਨੇ ਸਭ ਨੂੰ ਇੱਕ ਸਮਾਨ ਕਰ ਦਿੱਤਾ, ਇੱਕ ਜੈਸੇ ਕਰ ਦਿੱਤਾ। ਗੁਰੂ ਵਿੱਚ ਸਮਰੱਥਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਦਰ ਦੀ ਸਾਰਿਆਂ ਦੇ ਅਵਸਥਾ ਇੱਕ ਬਰਾਬਰ ਜੋੜ ਦਿੱਤੀ। ਜਿਵੇਂ ਸ਼ਬਦ ਸਮਤਲ ਹੈ, ਇਸੇ ਪ੍ਰਕਾਰ ਅੰਦਰ ਦੀ ਸਮਤਲ ਅਵਸਥਾ ਬਣ ਗਈ।
ਜਿਮ ਸਮੁੰਦਰ ਮੈਂ ਜਲ ਚਲ ਆਇਓ, ਤਿਨ ਸਰੂਪ ਸੋ ਆਪਨ ਬਨਾਇਓ।
ਫਿਰ ਵੱਖਰਾ ਨਹੀਂ ਪਛਾਣਿਆ ਜਾਂਦਾ, ਪਛਾਣ ਵੱਖਰੀ ਨਹੀਂ ਹੋ ਸਕਦੀ। ਇੱਦਾਂ ਗੁਰਸਿੱਖਾਂ ਦੀ ਪਛਾਣ ਵੱਖਰੀ ਨਹੀਂ ਹੋ ਸਕਦੀ। ਗੁਰੂ ਨੇ ਆਪਣੇ ਨਾਲ ਜੋੜ ਕੇ ਸੇਵਕ ਜਨਾਂ ਨੂੰ ਸੰਪੂਰਨ ਕਰ ਦਿੱਤਾ। ਗੁਰੂ ਪਾਰਸ ਨੇ ਗੁਰੂ ਵਰਗਾ ਹੀ ਰੂਪ ਸਰੂਪ ਤੇ ਅਵਸਥਾ ਬਖਸ਼ ਦਿੱਤੀ।
ਇਸ ਪ੍ਰਕਾਰ ਕੇ ਚਲਤ ਤੁਮਾਰੇ, ਅਨਗਨ ਆਪਣੇ ਦਾਸ ਉਧਾਰੇ।
ਇਸ ਪ੍ਰਕਾਰ ਦੇ ਜਿਹੜੇ ਖੇਡਾਂ ਨੇ ਉਹ ਗੁਰੂ ਰਚਦਾ ਹੈ, ਪੂਰੇ ਗੁਰੂ ਦੇ ਹੱਥ ਵੱਸ ਹੈ। ਅਣਗਿਣਤ ਦਾਸਾਂ ਦਾ, ਸੇਵਕਾਂ ਦਾ ਉਧਾਰ ਸਤਿਗੁਰੂ ਕਰਦੇ, ਪਾਰ ਉਤਾਰਾ ਕਰਦੇ। ਆਪ ਸਤਿਗੁਰੂ ਜੇ ਚਾਹਣ ਤੇ ਸਤ ਸੰਗਤ ਜੀ ਪੱਥਰ ਨੂੰ ਵੀ ਪਾਰ ਕਰ ਦਿੰਦੇ। gurbani ਅੰਦਰ ਦਰਜ ਹੈ, ਦੇਵਾ ਪਾਹਨ ਤਾਰੀਅਲੇ ਰਾਮ ਕਹਿਤ ਜਨ ਕਸ ਨਾ ਤਰੇ। ਮਹਾਰਾਜ ਕਹਿੰਦੇ ਪਾਹਨ ਤਾਰੀਅਲੇ, ਦੇਵਾ ਪਾਹਨ ਤਾਰੀਅਲੇ, ਪਾਹਨ ਪੱਥਰ, ਪੱਥਰ ਵੀ ਤਰ ਗਏ। ਕਿਹੜੇ? ਜਿਨ੍ਹਾਂ ਪੱਥਰਾਂ ਤੇ ਰਾਮ ਲਿਖਿਆ ਗਿਆ, ਸੇਤ ਬਣਾਇਆ ਗਿਆ, ਸੋਹਣਾ ਪੁਲ ਬਣਾਇਆ ਗਿਆ, ਹਰ ਪੱਥਰ ਨੂੰ ਪੱਥਰ ਨਾਲ ਜੋੜ ਦਿੱਤਾ ਗਿਆ ਤੇ ਰਾਵਣ ਤੱਕ ਉਹ ਸੈਨਾ ਨੇ ਜਾਣਾ ਸੀ ਪੁਲ ਤੋਂ ਲੰਘ ਕੇ। ਦੇਵਾ ਪਾਹਨ ਤਾਰੀਅਲੇ, ਕਿੱਡੀ ਸਮਰੱਥਾ ਵੱਡੀ ਹੈ, ਪੱਥਰਾਂ ਨੂੰ ਵੀ ਤਾਰ ਦਿੰਦੇ ਹਨ। ਔਰ ਰਾਮ ਕਹਿਤ ਜਨ ਕਸ ਨਾ ਤਰੇ, ਗੁਰੂ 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 ਜਪਣ ਵਾਲੇ ਕੀ ਤਰ ਨਾ ਜਾਣਗੇ। ਬਹੁਤ ਪਿਆਰਾ ਪ੍ਰਮਾਣ ਦੇ ਕੇ ਭਗਤ ਜਨਾਂ ਨੇ ਸਮਝਾਇਆ ਹੈ। ਇੱਥੇ ਵੀ ਜ਼ਿਕਰ ਆ ਗਿਆ।
ਅਨ ਗਨ ਆਪਣੇ ਦਾਸ ਉਧਾਰੇ, ਅਣਗਿਣਤ ਦਾਸਾਂ ਦਾ ਉਧਾਰ ਕੀਤਾ, ਭਾਵ ਪਾਰ ਉਤਾਰਾ ਗੁਰੂ ਨੇ ਕੀਤਾ।
ਕਹਿਤ ਬਰਿਧ ਮੈਂ ਐਸੇ ਦੇਖੇ, ਤੀਨ ਗੁਰਨ ਕੇ ਕਰਮ ਬਸੇਖੇ।
ਛੇਵੇਂ ਪਾਤਸ਼ਾਹ ਦੇ ਸਨਮੁਖ ਹੱਥ ਜੋੜ ਕੇ ਕਿਹਾ, ਦਾਤਾ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ ਸਾਹਿਬ, ਗੁਰੂ ਅਮਰਦਾਸ ਸਾਹਿਬ, ਤਿੰਨ ਗੁਰੂ ਸਾਹਿਬਾਨਾਂ ਦੇ ਵਡਿਆਈ ਭਰੇ ਪ੍ਰਸੰਗ ਆਪ ਜੀ ਨੂੰ ਸੰਖੇਪ ਸੁਣਾਏ ਹਨ।
ਅਪਰ ਬਾਤ ਕਿਆ ਵਰਣਨ ਕਰੋ, ਸਭ ਕਹਿਵੇ ਕੀ ਸ਼ਕਤ ਨਾ ਧਰੋ।
ਪਾਤਸ਼ਾਹ, ਇਸ ਤੋਂ ਅੱਗੇ ਮੈਂ ਹੁਣ ਹੋਰ ਵਰਣਨ ਨਾ ਕਰਾਂ, ਕਿਉਂਕਿ ਪੂਰਾ ਮੇਰੇ ਕੋਲੋਂ ਗੁਰੂ ਦੀ ਸ਼ੋਭਾ ਨੂੰ ਬਿਆਨ ਹੋ ਹੀ ਨਹੀਂ ਸਕਣਾ, ਬਚਨ ਹੋ ਨਹੀਂ ਸਕਣੇ। ਇਸ ਕਰਕੇ ਮਹਾਰਾਜ ਹੋਰ ਮੈਨੂੰ ਜੋ ਆਪ ਜੀ ਨੇ ਬੋਲਣ ਦਾ ਜਿੰਨਾ ਬਲ ਬਖਸ਼ਿਆ, ਜੋ ਸ਼ੋਭਾ ਕਰਵਾ ਲਈ ਸੋ ਕਰਵਾ ਲਈ। ਸੱਚੇ ਪਾਤਸ਼ਾਹ ਆਪ ਕਿਰਪਾ ਕੀਤੀ ਹੈ।
ਤੁਮ ਸਰਵਗ ਕਛ ਨਾਹਿ ਨਿਸ਼ਾਨੋ, ਜੋ ਜੋ ਕੀਨ ਆਪ ਹੀ ਜਾਣੋ।
ਪਾਤਸ਼ਾਹ ਆਪ ਸਮਰੱਥ ਹੋ, ਆਪ ਸਰਬ ਕਲਾ ਸਮਰੱਥ ਹੋ। ਬਾਬਾ ਬੁੱਢਾ ਸਾਹਿਬ ਜੀ ਪਿਆਰ ਵਿੱਚ ਸਮੁੱਚੀ ਇਤਿਹਾਸਕ ਵਿਚਾਰ ਵਰਣਨ ਕਰਕੇ ਪਰਉਪਕਾਰ ਗੁਰੂ ਦੇ ਦੱਸ ਕੇ ਉਦੋਂ ਬਾਅਦ ਫਿਰ ਕਹਿੰਦੇ ਨੇ, ਮਹਾਰਾਜ ਉਹੀ ਮੈਂ ਬੋਲ ਸਕਿਆ ਜੋ ਆਪ ਜੀ ਨੇ ਬੋਲਣ ਦੀ ਸਮਰੱਥਾ ਦਿੱਤੀ।
ਸੁਨ ਬਰਿਧ ਤੇ ਸ੍ਰੀ ਹਰਿ ਗੋਬਿੰਦ, ਨਿਜ ਸਮਾਧ ਮਥਿਰੇ ਵਿਲੰਦ।
ਧੰਨ ਮੀਰੀ ਪੀਰੀ ਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸਤ ਸੰਗਤ ਸਮਾਧੀ ਲੀਨ ਹੋ ਗਏ। ਜਦੋਂ ਮਹਿਮਾ ਸੁਣੀ, ਜਦੋਂ ਵੱਡੇ ਦੀਆਂ ਵਡਿਆਈਆਂ ਸੁਣੀਆਂ,
ਅਚਲ ਸਰੀਰ ਸਕਲ ਹੋਏ ਗਈਓ, ਕੋ ਨਾ ਸਭਾ ਮੈਂ ਬੋਲਤ ਪਈਓ।
ਕਵੀ ਕਹਿੰਦੇ ਇੱਕ ਵਾਰ ਸਾਰੇ ਸਨਾਟਾ ਸੀ, ਚੁੱਪ ਸੀ, ਸਾਰੇ ਮੌਨ ਵਿੱਚ ਮਨ ਸੀ, ਕਿਉਂਕਿ ਇਹ ਮਨ ਅਚਰਜਤਾ ਵਿੱਚ ਸੀ, ਬਿਸਮਾਦ ਸੀ ਇਹ ਮਨ, ਜਿਸ ਕਰਕੇ ਗੁਰੂ ਜੀ ਦੀ ਵੀ ਸਮਾਧੀ ਹੈ।
ਰਹੇ ਨਿਮਗਨ ਜਾਮ ਪੁਨ ਜਾਗੇ, ਬਹੁਰ ਬਰਿਧ ਦਿਸ ਦੇਖਣ ਲਾਗੇ।
ਬਾਬਾ ਬੁੱਢਾ ਸਾਹਿਬ ਨੇ ਦੇਖਿਆ ਗੁਰੂ ਹਰਗੋਬਿੰਦ ਸਾਹਿਬ ਕਾਇਆਂ ਦੀ ਬਿਲਕੁਲ ਕੋਈ ਹਿਲ ਜੁਲ ਨਹੀਂ ਹੁੰਦੀ, ਬਿਲਕੁਲ ਸਥਿਰ ਹੋ ਗਏ। ਮਹਾਰਾਜ ਜੀ ਅਚਲ ਸਮਾਧੀ ਵਿੱਚ ਹੋ ਗਏ। ਬਾਬਾ ਬੁੱਢਾ ਸਾਹਿਬ ਜੀ ਨੇ ਦੇਖਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲਿਵਲੀਨ ਹੋ ਗਏ ਵਾਹਿਗੁਰੂ ਦੇ ਵਡਿਆਈ ਵਿੱਚ ਜੀ।
ਵਾਹੋ ਵਾਹੋ ਸ੍ਰੀ ਮੁਖੋਂ ਉਚਾਰਾ, ਹੇ ਭਾਈ ਤੁਮ ਸਿੱਖ ਉਧਾਰਾ।
ਦੋ ਘੜੀਆਂ ਬਾਅਦ ਸਤਿਗੁਰੂ ਬੋਲੇ, ਵਾਹੋ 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 ਵਾਹੋ। ਜਿਵੇਂ ਜਿਵੇਂ ਵਾਹ ਵਾਹ ਉਚਾਰਿਆ, ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਤੁਸੀਂ ਉਹ ਸਿੱਖ ਚਾਨਣ ਮੁਨਾਰਾ ਹੋ ਜਿਨ੍ਹਾਂ ਤੋਂ ਹਰ ਸਿੱਖ ਨੂੰ ਸਿੱਖੀ ਕਮਾਉਣ ਦਾ ਚਾਨਣ ਮਿਲਦਾ ਹੈ।
ਸਭ ਸਤਿਗੁਰ ਕੋ ਨਿਤ ਬਹੁ ਪਿਆਰੋ, ਤੋ ਸੁਮ ਸਿੱਖੀ ਅਪਰ ਨ ਧਾਰੋ।
ਪਾਤਸ਼ਾਹ ਆਖਣ ਲੱਗੇ, ਬਾਬਾ ਬੁੱਢਾ ਸਾਹਿਬ, ਤੁਸੀਂ ਗੁਰੂ ਦੇ ਪਿਆਰੇ ਹੋ, ਤੁਸੀਂ ਗੁਰੂ ਦੇ ਚਰਨਾਂ ਦੇ ਭੌਰੇ ਹੋ, ਤੁਸੀਂ ਗੁਰੂ ਦੇ ਚਰਨਾਂ ਦੀ ਪ੍ਰੀਤ ਵਾਲੇ ਹੋ। ਬਾਬਾ ਬੁੱਢਾ ਸਾਹਿਬ ਜੀ ਨੇ ਵੀ ਜੀਵਨ ਵਿੱਚ ਪ੍ਰੀਤ ਪਾ ਕੇ ਏਦਾਂ ਹੀ ਭਾਵਨਾ ਨਾਲ ਕਿਹਾ ਸੀ, ਜੋਬਨ ਜਾਂਦੇ ਨਾ ਡਰਾਂ, ਜੇ ਸ਼ੌ ਪ੍ਰੀਤ ਨਾ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁਖ ਗਏ ਕੁਮਲਾਏ। ਪ੍ਰੀਤ ਲਾਉਣ ਵਾਸਤੇ ਜੀਵਨ ਮਿਲਿਆ ਸੀ। ਹੁਣ ਕਹਿਣ ਲੱਗੇ ਪ੍ਰੀਤ ਲੱਗ ਗਈ, ਜਵਾਨੀ ਜਾਂਦੀ ਹੈ ਤਾਂ ਜਾਵੇ। ਬੁਢੇਪਾ ਵੀ ਸਾਨੂੰ ਸਵੀਕਾਰ ਹੈ, ਬੁਢੇਪੇ ਨੂੰ ਵੀ ਅਸੀਂ ਸਵੀਕਾਰ ਕਰਦੇ ਹਾਂ, ਪ੍ਰਵਾਨ ਕਰਦੇ ਹਾਂ, ਕਿਉਂਕਿ ਜਿਸ ਪ੍ਰੀਤ ਲਾਉਣ ਵਾਸਤੇ, ਵਾਹਿਗੁਰੂ ਦੇ ਚਰਨਾਂ ਵਿੱਚ ਜੁੜਨ ਵਾਸਤੇ ਇਹ ਜੀਵਨ ਮਿਲਿਆ ਸੀ, ਆਖਣ ਲੱਗੇ ਅਸੀਂ ਜੁੜ ਚੁੱਕੇ ਹਾਂ। ਧੰਨ ਧੰਨ ਬਾਬਾ ਬੁੱਢਾ ਸਾਹਿਬ ਨੇ ਬਚਪਨ ਵੀ ਗੁਰੂ ਚਰਨਾਂ ਵਿੱਚ ਬਿਤਾਇਆ। ਜਦੋਂ ਆਏ ਸਨ 12 ਸਾਲਾਂ ਦੇ ਸਨ। ਫਿਰ ਜਵਾਨੀ ਦਾ ਸਾਰਾ ਪਹਿਰ ਬਾਬਾ ਬੁੱਢਾ ਸਾਹਿਬ ਦਾ ਗੁਰੂ ਕੀ ਸੇਵਾ ਵਿੱਚ ਬਤੀਤ ਹੋਇਆ। ਫਿਰ ਬਾਬਾ ਬੁੱਢਾ ਸਾਹਿਬ ਦੀ ਬਜ਼ੁਰਗੀ, ਅਖੀਰਲਾ ਸਮਾਂ ਸਾਰੇ ਦਾ ਸਾਰਾ ਸਫਲਾ ਹੋ ਗਿਆ, ਗੁਰੂ ਚਰਨਾਂ ਵਿੱਚ ਬਤੀਤ ਹੋਇਆ, ਸਤਿਗੁਰੂ ਦੀ ਸ਼ਰਨ ਵਿੱਚ ਰਹੇ। ਇੱਕ ਇੱਕ ਰੋਮ ਰੋਮ, ਅੰਗ ਅੰਗ ਬਾਬਾ ਬੁੱਢਾ ਸਾਹਿਬ ਦਾ ਗੁਰੂ ਗੁਰੂ ਜਪਣ ਲੱਗ ਗਿਆ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਸਗਲੀ ਗਣਤ ਮਿਟਾਵੈ।
ਰੋਮ ਰੋਮ ਕਰਕੇ ਧਿਆਉਂਦੇ ਬਾਬਾ ਬੁੱਢਾ ਸਾਹਿਬ ਗੁਰੂ ਮਹਾਰਾਜ ਜੀ ਦੇ ਸਨਮੁਖ ਸਨ। ਧੰਨ ਸਤਿਗੁਰੂ ਛੇਵੇਂ ਪਾਤਸ਼ਾਹ ਆਖਣ ਲੱਗੇ ਬਾਬਾ ਬੁੱਢਾ ਸਾਹਿਬ ਨੂੰ, ਤੁਸੀਂ ਧੰਨ ਹੋ, ਧੰਨ ਹੋ, ਵਾਹੋ ਵਾਹੋ ਕਹਿ ਉੱਠੇ ਤੇ ਆਖਿਆ, ਅੱਜ ਸਿੱਖੀ ਤੁਹਾਡੇ ਤੋਂ ਸਿੱਖਾਂ ਨੇ ਸਿੱਖਣੀ ਹੈ।
ਅਦਭੁਤ ਕਥਾ ਸੁਨਾਵਨ ਕੀਨ, ਹਮਰੇ ਮਨ ਆਨੰਦ ਵਡ ਦੀਨ।
ਬਾਬਾ ਬੁੱਢਾ ਸਾਹਿਬ, ਤੁਸੀਂ ਨੇ ਅਚਰਜ ਕਥਾ ਕਹੀ ਹੈ, ਅਕਥ ਦੀ ਕਥਾ ਕੀਤੀ ਹੈ, ਅਸੀਂ ਸੁਣੀ ਹੈ, ਮਨ ਵਿੱਚ ਆਨੰਦ ਆ ਗਿਆ।
ਐਸੀ ਕਥਾ ਤੁਮ ਸਭ ਜਾਨੋ, ਸਤਿਗੁਰ ਘਰ ਕੋ ਭੇਵ ਪਛਾਨੋ।
ਇਹ ਕਥਾ, ਇਹ ਪ੍ਰਸੰਗ, ਇਹ ਬਾਬਾਣੀਆਂ ਕਹਾਣੀਆਂ ਬਾਬਾ ਬੁੱਢਾ ਸਾਹਿਬ ਤੁਸੀਂ ਆਪ ਜਾਣਦੇ ਹੋ, ਕਿਉਂਕਿ ਤੁਹਾਡੇ ਸਨਮੁਖ ਹੀ ਇਹ ਜੋ ਬੀਤਿਆ ਹੈ। ਇਸ ਕਰਕੇ ਤੁਹਾਨੂੰ ਇਹ ਅਦਭੁਤ ਕਥਾ, ਇਹ ਗਾਥਾ, ਇਹ ਪ੍ਰਸੰਗ ਕਹਿਣਾ ਬੜਾ ਸੌਖਾ ਹੈ ਤੇ ਸਾਡੇ ਲਈ ਇਹ ਪ੍ਰਸੰਗ ਸੁਣਨਾ ਔਖਾ ਹੈ। ਕਿਉਂ? ਮਨ ਨਹੀਂ ਇਕਾਗਰ ਹੁੰਦਾ, ਮਨ ਇਕਾਗਰਤਾ ਵਿੱਚ ਨਹੀਂ ਆਉਂਦਾ, ਸੁਣਨਾ ਔਖਾ ਹੈ। ਤੁਹਾਨੂੰ ਸੁਣਾਉਣਾ ਸੌਖਾ ਹੈ ਕਿਉਂਕਿ ਤੁਹਾਡੇ ਜੀਵਨ ਦੇ ਵਿੱਚ ਇਹ ਆਧਾਰ ਬਣ ਗਿਆ, ਇਹ ਵਾਪਰ ਚੁੱਕਾ ਹੈ, ਇਹ ਤੁਹਾਡੇ ਜੀਵਨ ਦੇ ਵਿੱਚ ਸੇਵਾ ਦਾ ਰੂਪ ਬਣਿਆ, ਸਿਮਰਨ ਦਾ ਰੂਪ ਬਣਿਆ, ਭਲਾ ਸਰੂਪ ਬਣਿਆ ਤੁਹਾਡਾ। ਇਸ ਕਰਕੇ ਸਾਹਿਬ ਸਤਿਗੁਰੂ ਦਾਤਾਰ ਪਿਤਾ ਗੁਰਦੇਵ ਜੀ ਕਹਿਣ ਲੱਗੇ, ਤੁਸੀਂ ਧੰਨ ਹੋ ਜਿਨ੍ਹਾਂ ਨੇ ਸਾਨੂੰ ਗੁਰ ਇਤਿਹਾਸ ਨਾਲ ਜੋੜਿਆ।
ਯਾਹੀ ਤੇ ਹਮ ਬੂਝ ਸੋ ਲੀਨੋ, ਜਥਾ ਜੋਗ ਤੁਮ ਭਾਖਨ ਕੀਨੋ।
ਬਾਬਾ ਬੁੱਢਾ ਸਾਹਿਬ ਜੀ, ਜੋ ਤੁਸੀਂ ਜਥਾ ਯੋਗ ਭਾਖਿਆ ਕੀਤੀ, ਬਚਨ ਕੀਤੇ, ਉਹ ਸੱਚ ਹਕੀਕਤ ਦੇ ਬਚਨ ਨੇ। ਬਾਬਾ ਬੁੱਢਾ ਸਾਹਿਬ ਦੀ ਸ਼ੋਭਾ ਮਹਾਰਾਜ ਕਰਨ ਲੱਗੇ। ਤਿੰਨ ਪ੍ਰਕਾਰ ਦਾ ਇਤਿਹਾਸ, ਇੱਕ ਹੈ ਸ਼ਹੀਦਾਂ ਦਾ ਇਤਿਹਾਸ। ਸ਼ਹੀਦਾਂ ਵਿੱਚ ਸਤਿਗੁਰੂ ਵੀ ਤੇ ਗੁਰਸਿੱਖ ਵੀ ਆਉਂਦੇ ਨੇ। ਸ਼ਹੀਦਾਂ ਵਿੱਚ ਦੁੱਧ ਚੁੰਘਦੇ ਬੱਚੇ ਵੀ ਨੇ ਜੋ ਮੀਰ ਮਨੂ ਦੀ ਜੇਲ੍ਹ ਵਿੱਚ ਮਾਈਆਂ ਨੇ ਗਲ ਬੱਚਿਆਂ ਦੇ ਟੁਕੜਿਆਂ ਦੇ ਹਾਰ ਪਵਾ ਲਏ ਸਨ, ਨੇਜਿਆਂ ਵਿੱਚ ਪਰੋਏ ਗਏ। ਪਰ ਗੁਰੂ ਸਵਾਰਿਓ, ਸ਼ਹੀਦ ਹੋ ਗਏ ਪਰ ਈਨ ਨਹੀਂ ਮੰਨੀ, ਹਕੂਮਤ ਦੇ ਅੱਗੇ ਝੁਕੇ ਨਹੀਂ, ਆਪਣਾ ਆਪਾ ਸਮਰਪਿਤ ਕਰ ਦਿੱਤਾ। ਇਸੇ ਕਰਕੇ ਵਿਦਵਾਨ ਨੇ ਕਲਮਬੰਦ ਦੋ ਲਾਈਨਾਂ ਵਿੱਚ ਸਾਰਾ ਪ੍ਰਸੰਗ ਵਰਣਨ ਕਰ ਦਿੱਤਾ। ਮੰਨੋ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਦੁੱਧ ਚੁੰਘਦੇ ਬੱਚੇ, ਮਾਂ ਦੀ ਗੋਦ ਵਿੱਚ ਜਿਹੜੇ ਬੱਚੇ ਸਨ ਸਿੱਖੀ ਸਰੂਪ ਵਾਲੇ, ਡੋਲੇ ਨਹੀਂ, ਉਹ ਵੀ ਸ਼ਹਾਦਤਾਂ ਦਾ ਜਾਮ ਪੀ ਗਏ। ਮਹਾਰਾਜ ਦੇ ਚਾਰ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀ ਗਏ। ਸਤ ਸੰਗਤ, ਸ਼ਹੀਦਾਂ ਦਾ ਇਤਿਹਾਸ ਗੁਰ ਇਤਿਹਾਸ, ਸਿੱਖ ਇਤਿਹਾਸ ਹੈ। ਇਸੇ ਪ੍ਰਕਾਰ ਸਤਿਗੁਰੂ ਦਾ ਇਤਿਹਾਸ, ਗੁਰੂ ਦਾ, ਫਿਰ ਗੁਰੂ ਮਹਾਰਾਜ ਦੇ ਇਤਿਹਾਸ ਨਾਲ ਗੁਰਸਿੱਖਾਂ ਦਾ ਇਤਿਹਾਸ। ਗੁਰਸਿੱਖ ਵੀ ਉਹ ਜਿਨ੍ਹਾਂ ਦੀ ਪ੍ਰੀਤ ਹੈ, ਬਾਬਾ ਬੁੱਢਾ ਸਾਹਿਬ ਦੀ ਪ੍ਰੀਤ ਹੈ ਗੁਰੂ ਚਰਨਾਂ ਵਿੱਚ। ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਤੁਸੀਂ ਸਤਿਗੁਰੂ ਦੇ ਘਰ ਦਾ ਭੇਦ ਪਛਾਣਦੇ ਹੋ।
ਸਰਬ ਸਿੱਖ ਹਰ ਸੁਨ ਕਰ ਸਰਬ ਸਿੱਖ ਹਰਖਾਏ, ਧੰਨ ਧੰਨ ਬਿਰਦ ਕੀ ਪ੍ਰਤ ਗਾਏ।
ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ, ਭਾਈ ਬਿਧੀ ਚੰਦ ਵਰਗੇ ਪਿਆਰੇ ਗੁਰਸਿੱਖਾਂ ਨੇ ਸਾਹਮਣੇ ਬੈਠ ਕੇ ਪਿਆਰ ਭਰੇ ਪ੍ਰਸੰਗ ਸੁਣੇ ਸਨ, ਉਹਨਾਂ ਨੇ ਕਿਹਾ, ਧੰਨ ਬਾਬਾ ਬੁੱਢਾ ਸਾਹਿਬ, ਧੰਨ ਬਾਬਾ ਬੁੱਢਾ ਸਾਹਿਬ, ਧੰਨ ਸਿੱਖੀ ਤੇ ਧੰਨ ਬਾਬਾ ਬੁੱਢਾ ਸਾਹਿਬ ਦਾ ਸਿਦਕ ਹੈ।
ਮਹਿਮਾ ਮਹਾਜਾਨ ਸਭ ਲੀਨਾ, ਸਿਰ ਨਵਾਏ ਕਰ ਬੰਦਨ ਕੀਨਾ।
ਬੜੀ ਵੱਡੀ ਮਹਿਮਾ ਸੀ, ਬੜੀ ਵੱਡੀ ਸ਼ੋਭਾ ਸੀ। ਜਦੋਂ ਸ਼ੋਭਾ ਹੋ ਰਹੀ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮਨ ਅੰਦਰ ਕੋਈ ਚਿਣਗ ਮਾਤਰ, ਰਤੀ ਮਾਤਰ ਕੋਈ ਹਉਮੈ ਹੰਕਾਰ ਨਹੀਂ ਸੀ ਆ ਰਿਹਾ। ਕੀ ਹੋ ਰਿਹਾ ਸੀ? ਸਿਰ ਨਿਵਾਏ ਕਰ ਬੰਦਨ ਕੀਨ, ਮਹਿਮਾ ਮਹਾਜਾਨ ਸਭ ਲੀਨ। ਬਾਬਾ ਬੁੱਢਾ ਸਾਹਿਬ ਦੀ ਮਹਿਮਾ ਹੁੰਦੀ ਪਈ ਹੈ, ਉਹ ਸੀਸ ਝੁਕਾ ਕੇ ਬੈਠੇ, ਸਿਰ ਨਿਵਾ ਕੇ ਬੈਠੇ ਕਿ ਮਹਾਰਾਜ ਤੇਰੇ ਘਰ ਨਾਲ ਜੁੜੇ ਹਾਂ, ਇਹ ਸਾਰੀਆਂ ਵਡਿਆਈਆਂ ਤੇਰੀਆਂ ਹਨ।
ਇਸ ਪ੍ਰਕਾਰ ਗੁਰ ਕਰੇ ਵਿਲਾਸਾ, ਸੰਤ ਉਦਾਰਤ ਦੁਸ਼ਟ ਬਿਨਾਸਾ।
ਜਦੋਂ ਸੀਸ ਨਿਵਾਇਆ, ਇਸ ਪ੍ਰਕਾਰ ਗੁਰੂ ਘਰ ਦੇ ਜਿਤਨੇ ਵੀ ਪ੍ਰਸੰਗ ਸਨ ਉਹਨਾਂ ਵਿੱਚ ਬਾਬਾ ਬੁੱਢਾ ਸਾਹਿਬ ਨੇ ਦਰਸਾਇਆ, ਦੁਸ਼ਟਾਂ ਦਾ ਮਹਾਰਾਜ ਨੇ ਨਾਸ਼ ਕੀਤਾ ਤੇ ਜਪਣ ਵਾਲਿਆਂ ਦੀ ਉਸਤਤ, ਜਪਣ ਵਾਲਿਆਂ ਦੀ ਵਡਿਆਈ ਕੀਤੀ। ਗੁਰੂ ਪਾਤਸ਼ਾਹ ਦੇ ਘਰ ਅੰਦਰ ਸੰਤ ਜਨਾਂ ਦੀ ਸ਼ੋਭਾ ਹੋਈ।
ਵੀਰ ਅਰਿੰਦਮ ਧੀਰਜ ਧਾਰੀ, ਰਣ ਮੈਂ ਅਚਲ ਬਦੀ ਭੁਜ ਭਾਰੀ।
ਗੁਰੂ ਹਰਗੋਬਿੰਦ ਸਾਹਿਬ ਸੂਰਬੀਰ ਯੋਧੇ ਦਲ ਭੰਜਨ ਹਨ। ਗੁਰੂ ਪਾਤਸ਼ਾਹ ਵੈਰੀ ਦਾ ਨਾਸ਼ ਕਰਨ ਵਾਲੇ ਹਨ, ਚੜ੍ਹ ਕੇ ਆਏ ਹੋਏ ਨੂੰ ਕਰਾਰੇ ਹੱਥ ਦਿਖਾਉਂਦੇ ਹਨ। ਗੁਰੂ ਹਰਗੋਬਿੰਦ ਸਾਹਿਬ ਧੀਰਜ ਧਾਰੇ, ਕਹਿਣ ਲੱਗੇ ਧੀਰਜ ਬਰੈ, ਰਣ ਮੈਂ ਅਚਲ ਬਲੀ ਭੁਜ ਭਾਰੀ। ਰਣ ਤੱਤੇ ਮੈਦਾਨ ਅੰਦਰ ਸਤਿਗੁਰੂ ਕਦਮ ਟਿਕਾ ਕੇ ਦੁਸ਼ਮਣ ਦਾ ਖਾਤਮਾ ਕਰਦੇ ਹਨ। ਭੁਜ ਭਾਰੀ, ਭਾਰੀ ਭੁਜਾਵਾਂ ਦਾ, ਬਾਹਾਂ ਦਾ ਬਲ ਹੈ, ਅਭਿਆਸ ਬਚਪਨ ਤੋਂ ਹੈ।
ਮਹਾ ਧਨਕ ਨਿਸ਼ਠੁਰ ਹਾਥ, ਸਰਪ ਸਮਾਨ ਬਾਨ ਖਰ ਸਾਥ।
ਭਾਰੀ ਮਹਾਰਾਜ ਜੀ ਦੇ ਪਾਸ ਧਨੁਖ ਹੈ ਬੜਾ ਵੱਡਾ, ਤੇ ਉਸ ਦੇ ਉੱਪਰ ਲੱਗੇ ਹੋਏ ਚੱਲਦੇ ਹੋਏ ਜਿਹੜੇ ਤੀਰ ਨੇ, ਉਹ ਕਵੀ ਕਹਿੰਦੇ ਸਰਪ ਸਮਾਨ ਹਨ।
ਹਤੇ ਸਤਰ ਗਮ ਅਰੇ ਨ ਕੋਈ, ਬਚੇ ਸੁਰਣ ਤੈ ਭਾਜੈ ਜੋਈ।
ਸ਼ਤਰੂ ਵੱਲ ਜਦੋਂ ਉਹ ਤਿੱਖੇ ਤੀਰ ਸਤਿਗੁਰੂ ਚਲਾਉਂਦੇ ਹਨ, ਬਚ ਨਹੀਂ ਕੋਈ ਸਕਦਾ, ਅਰਹਿ ਨਾ ਕੋਈ, ਅੜਦਾ ਨਹੀਂ ਕੋਈ, ਖੜਦਾ ਨਹੀਂ ਕੋਈ, ਖਾਤਮਾ ਉਸ ਦਾ ਹੋ ਜਾਂਦਾ ਹੈ। ਤੇ ਜਾਂ ਫਿਰ ਮੌਤ ਰਾਣੀ ਤੋਂ ਡਰਦੇ ਡਰਦੇ, ਮੌਤ ਰਾਣੀ ਨਾਲ ਵਿਆਹ ਨਹੀਂ ਕੋਈ ਕਰਾਉਣਾ ਚਾਹੁੰਦਾ, ਭੱਜ ਜਾਂਦਾ ਹੈ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਮੈਦਾਨੇ ਜੰਗ ਵਿੱਚ ਹੁੰਦੇ ਨੇ, ਬਚੈ ਸੋ ਰਣ ਤਜ ਭਾਜੈ ਜੋਈ, ਕਹਿੰਦੇ ਭੱਜ ਜਾਂਦੇ ਨੇ। ਆਮ ਖਾਸ ਤਾਂ ਇਹ ਹੁੰਦਾ ਵੀ ਹਰ ਕੋਈ ਚਾਹੁੰਦਾ ਕਿ ਸਮਾਂ ਬਣ ਗਿਆ ਹੈ ਤੇ ਵਿਆਹ ਸ਼ਾਦੀ ਕਰ ਲਈਏ, ਪਰ ਮੌਤ ਰਾਣੀ ਇਹੋ ਜਿਹੀ ਹੈ, ਮੌਤ ਦਾ ਲਾੜਾ ਕਿਹਾ ਹੈ ਤੇ ਜਿੰਦ ਨੂੰ ਵਹੁਟੀ ਕਿਹਾ ਹੈ ਬਾਬਾ ਫਰੀਦ ਸਾਹਿਬ ਨੇ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣ ਹੱਥੀਂ ਜੋਲ ਕੇ ਕਹਿ ਗਲ ਲੱਗੈ ਧਾਏ।
ਪਰ ਇੱਥੇ ਵਿਪਰੀਤ ਹੈ। ਇੱਥੇ ਮੌਤ ਵਿਆਹੁਣ ਆਈ ਹੈ, ਰਾਣੀ ਹੈ ਮੌਤ, ਰਾਣੀ ਵਿਆਹੁਣ ਆਈ ਹੈ ਸੂਰਬੀਰ ਸਿਪਾਹੀਆਂ ਨੂੰ, ਤੇ ਸਿਪਾਹੀ ਡਰਦੇ ਨੇ, ਕਹਿੰਦੇ ਨੇ ਇਹਦੇ ਨਾਲ ਨਹੀਂ ਸ਼ਾਦੀ ਕਰਾਉਣੀ, ਪਤਾ ਹੈ ਇਹਨੇ ਸਵਾਸ ਮਿਟਾ ਦੇਣੇ ਨੇ, ਪਤਾ ਹੈ ਇਸਨੇ ਪਰਿਵਾਰਾਂ ਦੇ ਨਾਲੋਂ ਮੋਹ ਤੋੜ ਦੇਣਾ, ਪਤਾ ਹੈ ਇਸ ਮੌਤ ਰੂਪੀ ਰਾਣੀ ਨੇ ਆ ਕੇ ਸਦਾ ਦੇ ਲਈ ਲੈ ਜਾਣਾ, ਦੁਬਾਰਾ ਫਿਰ ਉਹ ਕੁਝ ਨਹੀਂ ਮਿਲੇਗਾ, ਜੋ ਮਿਲਿਆ ਇੱਕ ਵਾਰ ਵਿਛੜੇਗਾ। gurbani ਦੇ ਪ੍ਰਮਾਣ ਨੇ, ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਜਿਹੜਾ ਹੁਣ ਸਮਾਂ ਜਾਂਦਾ ਪਿਆ, ਇਸ ਸਮੇਂ ਦੇ ਦੌਰਾਨ ਅੱਜ ਆਪ ਦੇਖਦੇ ਹੋ ਨੌਜਵਾਨ ਬੱਚੇ ਬੱਚੀਆਂ ਗੁਰੂ ਸਵਾਰਿਓ ਮਨ ਮਰਜ਼ੀ ਨਾਲ ਵਿਆਹ ਸ਼ਾਦੀ ਰਚ ਰਹੇ ਨੇ। ਮਾਤਾ ਪਿਤਾ ਦੀ ਆਗਿਆ ਤੋਂ ਬਾਹਰ ਹੋ ਕੇ, ਮਾਤਾ ਪਿਤਾ ਦੇ ਹੁਕਮ ਤੋਂ ਬਾਹਰ ਹੋ ਕੇ, ਮਾਤਾ ਪਿਤਾ ਦੇ ਸਨਮਾਨ ਤੋਂ ਦੂਰ ਹੋ ਗਏ ਨੇ। ਬਹੁਤ ਥੋੜ੍ਹੇ ਨੇ ਅਜੇ ਵੀ ਗੁਰੂ ਕੀ ਆਗਿਆ ਵਿੱਚ, ਪਿਤਾ ਮਾਤਾ ਦੀ ਆਗਿਆ ਵਿੱਚ, ਵੱਡਿਆਂ ਦੇ ਸਤਿਕਾਰ ਵਿੱਚ, ਪਿਆਰ ਵਿੱਚ ਚੱਲਣ ਵਾਲੇ ਨੇ, ਅਜੇ ਵੀ ਨੇ। ਪਰ ਸਤ ਸੰਗਤ ਉਹ ਬਹੁਤ ਥੋੜ੍ਹੇ ਨੇ ਜਿਨ੍ਹਾਂ ਨੂੰ ਆਪਣੀ ਸੰਸਕ੍ਰਿਤੀ ਯਾਦ ਹੈ, ਜਿਨ੍ਹਾਂ ਨੂੰ ਮਰਯਾਦਾ ਯਾਦ ਹੈ, ਜਿਨ੍ਹਾਂ ਨੂੰ ਗੁਰੂ ਸਵਾਰਿਓ ਸਾਡੇ ਦੇਸ਼ ਦੇ ਭਵਿੱਖ ਦਾ ਵੀ ਫਿਕਰ ਹੈ। ਉਹ ਥੋੜ੍ਹੇ ਹਨ। ਬਹੁਤੇ ਕੇਵਲ ਰਸ ਕਸ ਵਿੱਚ ਪੈ ਗਏ ਹਨ ਔਰ ਮਨ ਮਰਜ਼ੀ ਨਾਲ ਸ਼ਾਦੀਆਂ ਕਰਵਾ ਲੈਂਦੇ ਹਨ, ਬਾਅਦ ਵਿੱਚ ਸਾਰੇ ਪਾਸੋਂ ਰਿਸ਼ਤਾ ਟੁੱਟ ਜਾਂਦਾ ਹੈ, ਇਕੱਲੇ ਰਹਿ ਜਾਂਦੇ ਨੇ, ਫਿਰ ਪਛਤਾਉਂਦੇ ਨੇ। ਤੇ ਕਈਆਂ ਨੇ ਮਾਤਾ ਪਿਤਾ ਨੂੰ ਨਿਭਾ ਲਿਆ ਵੀ ਤੁਸੀਂ ਸਾਡੀ ਗੱਲ ਮੰਨੋ, ਤੁਹਾਡੀ ਤਾਂ ਅਸੀਂ ਮੰਨਣੀ ਨਹੀਂ, ਨਾ ਮੰਨੀ। ਬਚਪਨ ਤੋਂ ਹੀ ਐਸਾ ਹੋ ਰਿਹਾ ਹੈ। ਕੁਝ ਬੱਚੇ ਬਚਪਨ ਤੋਂ ਹੀ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ, ਜਦੋਂ ਵਿਆਹ ਸ਼ਾਦੀ ਦਾ ਸਮਾਂ ਆ ਜਾਂਦਾ ਉਸ ਸਮੇਂ ਵੀ ਇੱਦਾਂ ਹੁੰਦਾ, ਉਹ ਕਹਿੰਦੇ ਨਹੀਂ ਤੁਹਾਡੀ ਨਹੀਂ ਅਸੀਂ ਮੰਨਣੀ, ਫਿਰ ਕੀ ਹੈ ਤੁਸੀਂ ਸਾਡੇ ਮਾਤਾ ਪਿਤਾ ਹੋ, ਅਸੀਂ ਆਪਣੀ ਮਨਾਉਣੀ ਹੈ ਤੁਹਾਡੇ ਕੋਲੋਂ। ਫਿਰ ਉੱਥੇ ਮਾਤਾ ਪਿਤਾ ਨੂੰ ਢਲਣਾ ਪੈ ਜਾਂਦਾ, ਝੁਕਣਾ ਪੈ ਜਾਂਦਾ। ਗੁਰੂ ਸੋਝੀ ਬਖਸ਼ੇ, ਅਸੀਂ ਆਪਣੀ ਸੱਭਿਅਤਾ ਨੂੰ ਨਾ ਭੁੱਲੀਏ, ਪੰਜਾਬੀਅਤ ਨੂੰ ਨਾ ਭੁੱਲੀਏ, ਪੰਜਾਬੀ ਨੂੰ ਨਾ ਭੁੱਲੀਏ, ਆਪਣੇ ਦੇਸ਼ ਨੂੰ ਨਾ ਭੁੱਲ ਸਕੀਏ। ਜੋ ਇੱਥੋਂ ਦੀ ਸੰਸਕ੍ਰਿਤੀ ਹੈ, ਮਰਯਾਦਾ ਹੈ, ਉਹ ਅਸੀਂ ਮਾਤਾ ਪਿਤਾ ਤੋਂ ਸਿੱਖਦੇ ਹਾਂ, ਵੱਡੇ ਬਜ਼ੁਰਗਾਂ ਤੋਂ ਮਰਯਾਦਾ ਜੀਵਨ ਦੀ, ਸਮਾਜਿਕ ਪਰਿਵਾਰਕ ਮਰਯਾਦਾ ਸਿੱਖਦੇ ਹਾਂ ਤੇ ਗੁਰੂ ਸਵਾਰੇ ਉਹਦੇ ਅਨੁਸਾਰ ਢਲਣ ਦਾ ਯਤਨ ਕਰੀਏ।
ਕੁਝ ਕੁ ਆਪਣੇ ਸੁੱਖ ਛੱਡ ਦਈਏ, ਕੁਝ ਆਪਣੀਆਂ ਮਨ ਮਰਜ਼ੀਆਂ ਛੱਡ ਦਈਏ, ਕੁਝ ਆਪਣਾ ਨਿੱਜੀ ਹੰਕਾਰ ਛੱਡ ਦਈਏ, ਕੁਝ ਆਪਣੇ ਗੁਰੂ ਸਵਾਰਿਓ ਜਿਹੜੀ ਮਨੌਤ ਬਣਾਈ ਹੋਈ ਹੈ ਮਨ ਹੀ ਮਨ ਕਰਕੇ, ਉਹ ਮਨੌਤ ਨੂੰ ਇੱਕ ਪਾਸੇ ਰੱਖ ਦਈਏ, ਕਿਉਂਕਿ ਉਹਦੇ ਵਿੱਚ ਬਹੁਤਾ ਕੋਈ ਭਲਾ ਨਹੀਂ ਹੈ। ਬਹੁਤ ਸਾਰੇ ਐਸੇ ਜੋੜੇ ਨੇ, ਲਵ ਮੈਰਿਜ ਤੋਂ ਬਾਅਦ ਫਿਰ ਉਹ ਆਪਣੀ ਜੀਵਨ ਦੀ ਲੀਲਾ ਖਤਮ ਕਰ ਲੈਂਦੇ ਨੇ। ਕਿਉਂ? ਕਿਉਂਕਿ ਦੋਵੇਂ ਪਾਸਿਓਂ ਜਵਾਬ ਮਿਲ ਜਾਂਦਾ ਹੈ। ਮੁੰਡੇ ਨੂੰ ਮਾਪਿਆਂ ਵੱਲੋਂ ਜਵਾਬ ਮਿਲ ਜਾਂਦਾ, ਲੜਕੀ ਨੂੰ ਪੇਕਿਆਂ ਵੱਲੋਂ ਜਵਾਬ ਮਿਲ ਜਾਂਦਾ ਵੀ ਅਸੀਂ ਤੁਹਾਡੇ ਨਾਲ ਅੱਜ ਤੋਂ ਬਾਅਦ ਲੈਣ ਦੇਣ ਬੰਦ ਕਰ ਦਿੱਤਾ ਹੈ। ਕੱਲ੍ਹ ਮੇਰੀ ਗੱਲ ਹੋ ਰਹੀ ਸੀ ਚੰਡੀਗੜ੍ਹ, ਭੈਣ ਜੀ ਕਥਾ ਸੁਣਦੇ ਨੇ ਰੋਜ਼, ਘਰ ਬੈਠ ਕੇ ਕਥਾ ਰੋਜ਼ ਸੁਣਦੇ ਨੇ, ਮਾਛੀਵਾੜਾ ਸਾਹਿਬ ਨਾਲ ਜੁੜੇ ਹੋਏ ਨੇ। ਤਾਂ ਉਹ ਦੱਸ ਰਹੇ ਸੀ, ਅਸੀਂ ਆਪਣੇ ਵੱਡੇ ਬੇਟੇ ਨੂੰ ਤਾਂ ਤਕਰੀਬਨ 16 ਸਾਲ ਪਹਿਲੋਂ ਬੇਦਖਲ ਕਰ ਦਿੱਤਾ ਸੀ ਜਾਇਦਾਦ ਤੋਂ, ਹੁਣ ਸਾਨੂੰ ਛੋਟੇ ਬੇਟੇ ਨੂੰ ਵੀ ਬੇਦਖਲ ਕਰਨਾ ਪਿਆ। ਦੌਲਤ ਬਹੁਤ ਹੈ, ਪਿਤਾ ਉਹਨਾਂ ਦਾ ਅਮਰੀਕਾ ਵਿੱਚ ਹੈ, ਚੰਗਾ ਕਾਰੋ ਵਿਹਾਰ ਹੈ, ਮਾਂ ਅੱਜ ਕਲਪਦੀ ਹੈ ਕਿ ਕਰੀਏ ਕੀ, ਇੰਨੀ ਦੌਲਤ ਨੂੰ ਕੀ ਕਰਨਾ ਹੈ। ਦੂਸਰੇ ਬੇਟੇ ਨੂੰ ਵੀ ਕਹਿਣ ਲੱਗੀ ਹੁਣ ਬੇਦਖਲੀ ਦਾ ਅਸੀਂ ਨੋਟਿਸ ਦੇ ਦਿੱਤਾ ਹੈ। ਬਹੁਤ ਪਰੇਸ਼ਾਨੀ ਹੈ।